ਇਹ ਜੋ ਸੱਚੀ ਕਹਾਣੀ ਹੈ, ਇਸ ਵਾਰ Mohali ਦੀ ਹੈ। ਪਹਿਲਾਂ ਹਵਸ ਜਿੱਤਦੀ ਆ, ਫਿਰ ਜ਼ਿੰਦਗੀ ਹਾਰਦੀ ਆ ਤੇ ਫਿਰ ਹੁੰਦੀਆਂ ਨੇ ਜਵਾਨ ਜ਼ਿੰਦਗੀਆਂ ਬਰਬਾਦ। ਜਿਸਮ ਦੀ ਭੁੱਖ, ਬਲੈਕਮੇਲਿੰਗ, ਲਾਲਚ, ਹਨੀ ਟ੍ਰੈਪ, ਇਹ ਸਭ ਇਸ ਕੇਸ ਨੂੰ ਕਿੱਥੋਂ ਤੱਕ ਲੈ ਜਾਂਦੇ ਨੇ, ਆ ਦੁਖਦ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Mohali ਇੰਟਰਨੈਸ਼ਨਲ ਏਅਰਪੋਰਟ ਰੋਡ ਦੇ ਕੋਲ ਦੇ ਪਿੰਡ ਮੌਲੀ ਬੈਦਵਾਨ ਦੇ ਵੱਲੋਂ ਵਹਿਣ ਵਾਲੇ ਗੰਦੇ ਨਾਲੇ ਦੀਆਂ ਝਾੜੀਆਂ 'ਚ ਇੱਕ ਬਾਡੀ ਪਈ ਮਿਲਦੀ ਹੈ। ਉਹ ਲਾਸ਼ ਵੇਖ ਕੇ ਕਾਫੀ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ, ਪਰ ਅਕਸਰ ਅਜਿਹੇ ਮਾਮਲਿਆਂ 'ਚ ਤਮਾਸ਼ਬੀਨ ਜ਼ਿਆਦਾ ਹੁੰਦੇ ਆ। ਪਰ ਫਿਰ ਵੀ ਇੱਕ ਜ਼ਿੰਮੇਵਾਰ ਸ਼ਖਸ ਪੁਲਿਸ ਨੂੰ ਫੋਨ ਕਰਕੇ ਇਨਫੋਰਮ ਕਰਦਾ ਹੈ। ਥਾਣਾ ਇੰਚਾਰਜ ਰਾਜਨ ਪਰਮਿੰਦਰ ਸਿੰਘ ਮੱਲੀ ਬਿਨਾਂ ਵਕਤ ਗਵਾਇਆਂ ਇੱਥੇ ਆਪਣੀ ਟੀਮ ਦੇ ਨਾਲ ਪਹੁੰਚ ਜਾਂਦੇ ਨੇ। ਬਾਡੀ ਜੂਟ ਦੇ ਬੋਰੇ 'ਚ ਹੁੰਦੀ ਹੈ ਤੇ ਹਾਲਤ ਕਾਫੀ ਖਰਾਬ ਹੁੰਦੀ ਹੈ। ਮੂੰਹ ਤੇ ਗੱਲ੍ਹ ਤੇ ਕੱਪੜਾ ਬੰਨਿਆ ਹੋਇਆ ਹੁੰਦਾ, ਬਾਡੀ ਤੇ ਇੱਕ ਵੀ ਕੱਪੜਾ ਨਹੀਂ ਹੁੰਦਾ। ਦੋਨਾਂ ਹੱਥਾਂ ਨੂੰ ਪਿੱਛੇ ਦੇ ਵੱਲ ਕਰਕੇ ਕਿਸੇ ਰਬੜ ਦੀ ਪਾਈਪ ਨਾਲ ਬੰਨਿਆ ਗਿਆ ਹੁੰਦਾ ਤੇ ਹੁੰਦੀ ਹੈ ਕਿਸੇ ਮੇਲ ਦੀ ਹੀ ਲਾਸ਼ ਹੈ। ਪੁਲਿਸ ਮੁਲਾਜ਼ਮ ਰਾਜਨ ਪਰਮਿੰਦਰ ਸਿੰਘ ਮੱਲੀ ਇਸ ਦੀ ਇਨਫੋਰਮੇਸ਼ਨ ਆਪਣੇ ਸੀਨੀਅਰਸ ਨੂੰ ਦਿੰਦੇ ਨੇ। ਉਹ ਵੀ ਮੌਕੇ ਤੇ ਆ ਜਾਂਦੇ ਨੇ। ਡੌਗ ਸਕੁਆਡ, ਫੋਰੈਂਸਿਕ ਟੀਮ ਸਭ ਪਹੁੰਚ ਜਾਂਦੇ ਨੇ। ਹੁਣ ਪਹਿਲਾ ਸਟੈਪ ਹੁੰਦਾ ਹੈ ਲਾਸ਼ ਦੀ ਸ਼ਨਾਖਤ ਕਰਾਉਣਾ। ਪੁਲਿਸ ਉੱਥੇ ਆਸ-ਪਾਸ ਦੇ ਲੋਕਾਂ ਤੋਂ ਆਇਡੈਂਟੀਫਿਕੇਸ਼ਨ ਕਰਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਗੱਲ ਨਹੀਂ ਬਣਦੀ, ਕੋਈ ਇਹਨਾਂ ਨੂੰ ਨਹੀਂ ਪਛਾਣ ਪਾਉਂਦਾ। ਫਿਰ ਇੱਕ ਚਾਲੀ ਸਾਲ ਦਾ ਸ਼ਖਸ ਜੋ ਆਪਣਾ ਨਾਮ ਸੁਖਜੀਤ ਸਿੰਘ ਦੱਸਦਾ ਹੈ ਤੇ ਕਹਿੰਦਾ ਹੈ ਕਿ ਮੈਂ Mohali ਦੇ ਲਖਨੌਰ ਪਿੰਡ ਦਾ ਰਹਿਣ ਵਾਲਾ, ਉਹ ਕਹਿੰਦਾ ਹੈ ਕਿ ਇਹ ਮ੍ਰਿਤਕ ਦੇਹ ਉਸਦੇ ਜੀਜੇ ਸੁਰਜੀਤ ਸਿੰਘ ਦੀ ਹੋ ਸਕਦੀ ਹੈ, ਕਿਉਂਕਿ ਬਾਡੀ ਦੀ ਹਾਲਤ ਕਾਫੀ ਬੁਰੀ ਹੁੰਦੀ ਆ, ਚਿਹਰਾ ਦੇਖ ਕੇ ਤਾਂ ਪਛਾਣਿਆ ਹੀ ਨਹੀਂ ਜਾ ਸਕਦਾ ਹੁੰਦਾ, ਬਾਡੀ ਤੇ ਕੋਈ ਕੱਪੜਾ ਨਹੀਂ ਹੁੰਦਾ। ਪਰ ਫਿਰ ਸੁਖਜੀਤ ਕਹਿੰਦਾ ਹੈ ਕਿ ਉਸਦੇ ਜੀਜੇ ਦੇ ਥਾਈ ਯਾਨੀ ਪੱਟ ਤੇ ਮੋਰਨੀ ਦਾ ਇੱਕ ਟੈਟੂ ਹੈ। ਉਹ ਚੈੱਕ ਕਰਨ ਤੇ ਪਤਾ ਲੱਗਦਾ ਹੈ ਕਿ ਇਹ ਉਸਦਾ ਜੀਜਾ ਸੁਰਜੀਤ ਸਿੰਘ ਹੈ। ਹੁਣ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਫਿਰ ਸੁਖਜੀਤ ਸਿੰਘ ਦੀ ਸ਼ਿਕਾਇਤ ਤੇ ਕਿਸੇ ਅਨਨੋਨ ਦੇ ਖਿਲਾਫ ਪੁਲਿਸ ਹੱਤਿਆ ਦਾ ਕੇਸ ਦਰਜ ਕਰ ਲੈਂਦੀ ਹੈ। ਉਹ ਇੱਕ ਪੰਤਾਲੀ ਪੰਜਾਹ ਸਾਲ ਦੇ ਐਨ ਆਰ I ਸਨ, ਪਿੱਛੋਂ Fatehgarh sahib ਦੇ ਪਿੰਡ ਫਤਿਹਪੁਰ ਜੱਟਾਂ ਤੋਂ ਸਨ। ਵੈਸੇ ਤਾਂ ਇੱਥੇ ਵੀ ਇਹਨਾਂ ਦਾ ਵਧੀਆ ਪਰਿਵਾਰ ਹੁੰਦਾ ਹੈ, ਚੰਗੀ ਖੇਤੀ ਹੁੰਦੀ ਹੈ, ਪਰ ਕਈ ਸਾਲ ਪਹਿਲਾਂ ਇਹ ਕੈਨੇਡਾ ਚਲੇ ਜਾਂਦੇ ਨੇ, ਉਥੋਂ ਦੇ ਹੀ ਨਾਗਰਿਕ ਹੁੰਦੇ ਨੇ। ਦੋ ਹਜ਼ਾਰ ਨੌਂ ਚ ਸੁਰਜੀਤ ਸਿੰਘ ਦੀ ਘਰਵਾਲੀ ਬਲਜੀਤ ਕੌਰ ਦੀ ਵੀ ਮੌਤ ਹੋ ਗਈ ਹੁੰਦੀ ਹੈ। ਫਿਰ ਇਹ ਆਪਣੇ ਮੁੰਡੇ ਨਾਲ ਤੇ ਪਰਿਵਾਰ ਨਾਲ ਹੀ ਕੈਨੇਡਾ ਰਹਿਣ ਲੱਗਦੇ ਨੇ। Punjab ਆਉਣਾ ਇਹ ਫਿਰ ਵੀ ਨਹੀਂ ਭੁੱਲਦੇ ਜੀ, ਉਹਨਾਂ ਦਾ ਜ਼ਿਆਦਾ ਇੱਥੇ ਹੀ ਲੱਗਦਾ ਹੁੰਦਾ ਹੈ, ਇੱਥੇ ਉਹਨਾਂ ਦਾ ਮੋਹ ਜ਼ਿਆਦਾ ਹੁੰਦਾ ਹੈ। Mohali ਤਾਂ ਇਹਨਾਂ ਨੂੰ ਬਾਹਲਾ ਪਸੰਦ ਹੁੰਦਾ ਹੈ। ਇਹਨਾਂ ਕੇ ਸੈਕਟਰ ਇਕਹੱਤਰ 'ਚ ਤਿੰਨ ਮੰਜ਼ਿਲਾ ਘਰ ਹੀ ਬਣਾ ਲੈਂਦੇ ਨੇ ਆਪਣੇ ਵਾਸਤੇ। ਗਰਾਊਂਡ ਫਲੋਰ ਤੇ ਟੌਪ ਫਲੋਰ ਇਹਨਾਂ ਨੇ Rent ਤੇ ਚਾੜ੍ਹ ਦਿੱਤਾ ਹੁੰਦਾ ਹੈ ਤੇ ਵਿੱਚ ਵਾਲਾ ਫਲੋਰ ਖੁਦ ਲਈ ਰੱਖਿਆ ਹੁੰਦਾ ਹੈ। ਜਦੋਂ ਵੀ ਕੈਨੇਡਾ ਤੋਂ Punjab ਆਉਂਦੇ, ਇੱਥੇ ਹੀ ਰੁਕਦੇ।
ਇਸ ਵਾਰ ਵੀ ਉਹ ਕੁਝ ਵਕਤ ਤੋਂ Punjab ਆਏ ਹੋਏ ਹੁੰਦੇ ਨੇ। ਰਿਸ਼ਤੇਦਾਰਾਂ ਨੂੰ ਮਿਲਣਾ, ਪੁਰਾਣੇ ਯਾਰ ਬੇਲੀਆਂ ਨੂੰ ਮਿਲਣਾ, ਇਸੇ 'ਚ ਇਹਨਾਂ ਦਾ ਮਨ ਲੱਗਦਾ ਹੁੰਦਾ, ਪਸੰਦ ਹੁੰਦਾ ਇਹਨਾਂ ਨੂੰ। ਪਿੰਡ 'ਚ ਇਸ ਵਾਰ ਕੁਝ ਦਿਨ ਰੁਕਦੇ ਨੇ ਤੇ ਫਿਰ ਪੰਜ ਮਈ ਦੋ ਹਜ਼ਾਰ ਸਤਾਰਾਂ ਨੂੰ Mohali ਆਪਣੇ ਘਰ ਚਲੇ ਜਾਂਦੇ ਨੇ। ਹੁਣ ਇਕੱਲਾ ਬੰਦਾ ਕੀ ਕਰੇ? ਫੋਨ ਤੇ ਰਿਸ਼ਤੇਦਾਰਾਂ ਨਾਲ ਗੱਲ ਕਰਦੇ ਨੇ ਤੇ ਦੱਸਦੇ ਨੇ ਕਿ ਮੈਂ Mohali ਘਰੇ ਹੀ ਹਾਂ। ਅੱਠ ਮਈ ਦੋ ਹਜ਼ਾਰ ਸਤਾਰਾਂ ਦੀ ਸ਼ਾਮ ਸੁਰਜੀਤ ਸਿੰਘ ਆਪਣਾ ਬੈਗ ਲੈ ਕੇ ਕਿਤੇ ਚਲੇ ਜਾਂਦੇ ਨੇ। ਜਾਂਦੀ ਵਾਰ ਉਹਨਾਂ ਨੂੰ ਇੱਕ ਕਿਰਾਏਦਾਰ ਨੇ ਦੇਖਿਆ ਹੁੰਦਾ ਹੈ। ਬਸ ਉਹੀ ਅਖੀਰਲਾ ਦਿਨ ਹੁੰਦਾ ਹੈ ਜਦੋਂ ਉਹਨਾਂ ਨੂੰ ਕਿਸੇ ਨੇ ਦੇਖਿਆ ਹੋਇਆ ਹੋਏ, ਕਿਉਂਕਿ ਉਸ ਦੇ ਬਾਅਦ ਉਹਨਾਂ ਨੂੰ ਕਿਸੇ ਨੇ ਨਹੀਂ ਵੇਖਿਆ ਹੁੰਦਾ। ਇੱਕ ਵੀਡੀਓ ਰੈਫਰੈਂਸ ਮੁਤਾਬਕ ਇਸ ਦੌਰਾਨ ਪਿੰਡ ਦਾ ਇੱਕ ਬੰਦਾ ਸੇਵਾ ਸਿੰਘ ਉਹਨਾਂ ਨੂੰ ਫੋਨ ਲਾਉਂਦਾ ਹੈ ਸੁਰਜੀਤ ਸਿੰਘ ਨੂੰ, ਪਰ ਸੁਰਜੀਤ ਸਿੰਘ ਦੀ ਜਗ੍ਹਾ ਕੋਈ ਹੋਰ ਬੰਦਾ ਫੋਨ ਚੱਕਦਾ ਹੈ। ਉਹ ਖੁਦ ਨੂੰ ਪਰਮਿੰਦਰ ਸਿੰਘ ਦੱਸਦਾ ਹੈ। ਉਹ ਕਹਿੰਦਾ ਹੈ ਕਿ ਸੁਰਜੀਤ ਸਿੰਘ ਉਹਨਾਂ ਨੂੰ ਮਿਲਣ ਆਏ ਸਨ, ਪਰ ਫੋਨ ਇੱਥੇ ਹੀ ਭੁੱਲ ਗਏ। ਜਦੋਂ ਸੇਵਾ ਸਿੰਘ ਨੇ ਪੁੱਛਿਆ ਕਿ ਤੁਸੀਂ ਹੋ ਕਿੱਥੇ, ਕਿਵੇਂ ਜਾਣਦੇ ਹੋ ਸੁਰਜੀਤ ਸਿੰਘ ਨੂੰ, ਤਾਂ ਉਹ ਇਸ ਤੇ ਕੋਈ ਜਵਾਬ ਨਹੀਂ ਦਿੰਦਾ। ਫਿਰ ਇਸੇ ਫੋਨ ਤੋਂ ਇੱਕ ਕੁੜੀ ਵੀ ਸੇਵਾ ਸਿੰਘ ਨਾਲ ਫੋਨ ਤੇ ਗੱਲ ਕਰਦੀ ਹੈ, ਆਪਣੇ ਆਪ ਨੂੰ Gurpreet Kaur ਦੱਸਦੀ ਹੈ ਕਿ ਮੈਂ ਇਹਨਾਂ ਦੀ ਕਿਰਾਏਦਾਰ ਸੀ, ਉਹ ਆਏ ਸੀ ਮਿਲਣ, ਰਾਤ ਖਾਣਾ ਖਾ ਕੇ ਇੱਥੇ ਰੁਕ ਗਏ ਮੇਰੇ ਕੋਲ, ਫਿਰ ਪਿੰਡ ਜਾਣ ਦਾ ਕਹਿ ਕੇ ਇੱਥੋਂ ਚਲੇ ਗਏ। ਸੇਵਾ ਸਿੰਘ ਨੂੰ ਆਹ ਗੱਲਾਂ ਬਹੁਤ ਅਜੀਬ ਲੱਗ ਰਹੀਆਂ ਹੁੰਦੀਆਂ ਨੇ। ਉਹ ਦੁਬਾਰਾ ਫੋਨ ਮਿਲਾਉਂਦੇ ਨੇ, ਪਰ ਇਸ ਵਾਰ ਫੋਨ ਬੰਦ ਕਰ ਦਿੱਤਾ ਜਾਂਦਾ ਹੈ। ਹੁਣ ਸੇਵਾ ਸਿੰਘ ਬੇਚੈਨ ਜਿਹੇ ਹੋ ਜਾਂਦੇ ਨੇ, ਕਿਉਂਕਿ ਇਹ ਗੱਲ ਉਹਨਾਂ ਨੂੰ ਕਾਫੀ ਹੱਦ ਤੱਕ ਲੱਗ ਰਹੀ ਹੁੰਦੀ ਹੈ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਨਾਲ ਫੋਨ ਤੇ ਗੱਲਾਂ ਕੀਤੀਆਂ ਉਸ 'ਚ ਸਭ ਕੁਝ ਸਹੀ ਨਹੀਂ। ਸੇਵਾ ਸਿੰਘ ਕੋਲ ਸੁਰਜੀਤ ਸਿੰਘ ਦੇ ਸਾਲੇ ਸੁਖਜੀਤ ਸਿੰਘ ਦਾ ਨੰਬਰ ਹੁੰਦਾ ਹੈ। ਉਹ ਫੋਨ ਲਾਉਂਦਾ ਹੈ ਉਹਨੂੰ ਤੇ ਸਾਰੀ ਗੱਲ ਦੱਸ ਦਿੰਦਾ ਹੈ। ਸਾਲੇ ਸੁਖਜੀਤ ਸਿੰਘ ਨੂੰ ਵੀ ਜੀਜੇ ਲਈ ਟੈਨਸ਼ਨ ਹੁੰਦੀ ਹੈ। ਉਹ Mohali ਸੈਕਟਰ ਇਕਹੱਤਰ ਸੁਰਜੀਤ ਸਿੰਘ ਦੇ ਘਰ ਪਹੁੰਚ ਜਾਂਦਾ ਹੈ ਤੇ ਸੇਵਾ ਸਿੰਘ ਨੂੰ ਵੀ ਬੁਲਾ ਲੈਂਦਾ ਉੱਥੇ। ਸੁਰਜੀਤ ਸਿੰਘ ਜਿਹੜੇ ਵਿੱਚ ਵਾਲੇ ਫਲੋਰ ਤੇ ਰਹਿੰਦੇ ਹੁੰਦੇ ਆ, ਉੱਥੇ ਤਾਲਾ ਲੱਗਿਆ ਹੁੰਦਾ ਹੈ ਤੇ ਫਰਸਟ ਤੇ ਗਰਾਊਂਡ ਫਲੋਰ ਵਾਲੇ ਕਿਰਾਏਦਾਰਾਂ ਨੂੰ ਕੁਝ ਪਤਾ ਨਹੀਂ ਹੁੰਦਾ ਕਿ ਹੋਇਆ ਕੀ ਹੈ। ਉਹਨਾਂ ਤੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿਸੇ ਪਰਮਿੰਦਰ ਸਿੰਘ ਜਾਂ Gurpreet Kaur ਨੂੰ ਜਾਣਦੇ ਹੋ ਜੋ ਇੱਥੇ ਇਸ ਘਰ 'ਚ ਕਦੀ ਕਿਰਾਏ ਤੇ ਰਹਿੰਦੇ ਹੋਣ, ਪਰ ਟੈਨੈਂਟਸ ਨੂੰ ਇਸ ਬਾਰੇ ਕੁਝ ਪਤਾ ਨਹੀਂ ਹੁੰਦਾ। ਹਾਂ, ਇੱਕ ਕਿਰਾਏਦਾਰ ਇਹ ਜ਼ਰੂਰ ਦੱਸਦਾ ਹੈ ਕਿ ਅੱਠ ਮਈ ਦੀ ਸ਼ਾਮ ਸੁਰਜੀਤ ਸਿੰਘ ਆਪਣਾ ਬੈਗ ਲੈ ਕੇ ਕਿਤੇ ਗਏ ਸਨ, ਉਹਨੇ ਦੇਖਿਆ ਸੀ। ਹੁਣ ਸੁਖਜੀਤ ਸਿੰਘ ਦੇ ਦਿਮਾਗ 'ਚ ਸਭ ਨੈਗੇਟਿਵ ਥਾਟਸ ਆ ਰਹੇ ਹੁੰਦੇ ਨੇ, ਕਿਉਂਕਿ ਜੀਜਾ ਕਾਫੀ ਅਮੀਰ ਹੁੰਦਾ ਹੈ, ਪ੍ਰਾਪਰਟੀ ਵੀ ਬਥੇਰੀ ਹੁੰਦੀ ਆ, ਕਿਤੇ ਕਿਸੇ ਨੇ ਅਗਵਾ ਹੀ ਨਾ ਕਰ ਲਿਆ ਹੋਵੇ। ਸੁਰਜੀਤ ਸਿੰਘ ਦੀ ਕੋਠੀ ਥਾਣਾ ਮਟੌਰ ਦੇ ਇਲਾਕੇ 'ਚ ਪੈਂਦੀ ਹੁੰਦੀ ਆ। ਹੁਣ ਸੁਖਜੀਤ ਨੂੰ ਲੱਗਦਾ ਹੈ ਕਿ ਸਾਨੂੰ ਤਾਂ ਸਮਝ ਨਹੀਂ ਆ ਰਿਹਾ ਕਿ ਅੱਗੇ ਕੀ ਕਰੀਏ।
ਜੀਜੇ ਦਾ ਫੋਨ ਵੀ ਬੰਦ ਆ, ਸੋ ਉਹ ਥਾਣੇ ਪਹੁੰਚ ਕੇ ਪੁਲਿਸ ਨੂੰ ਸਾਰੀ ਗੱਲ ਦੱਸਦਾ ਹੈ। ਪੁਲਿਸ ਮਿਸਿੰਗ ਰਿਪੋਰਟ ਹੀ ਦਰਜ ਕਰਦੀ ਹੈ। ਉਹ ਸੁਖਜੀਤ ਤੋਂ ਸੁਰਜੀਤ ਸਿੰਘ ਦੀ ਫੋਟੋ ਮੰਗਦੀ ਹੈ ਤਾਂ ਸੁਖਜੀਤ ਕਹਿੰਦਾ ਹੈ ਕਿ ਫੋਟੋ ਮੇਰੇ ਕੋਲ ਤਾਂ ਹੈ ਨਹੀਂ, ਉਹਨਾਂ ਦੀ ਕੋਠੀ ਤੋਂ ਮਿਲ ਸਕਦੀ ਹੈ, ਪਰ ਉੱਥੇ ਤਾਂ ਤਾਲਾ ਹੈ। ਪੁਲਿਸ ਕੋਠੀ ਜਾਂਦੀ ਹੈ ਤੇ ਲੋਕਾਂ ਦੀ ਮੌਜੂਦਗੀ 'ਚ ਤਾਲਾ ਤੋੜ ਅੰਦਰ ਦਾਖਲ ਹੁੰਦੀ ਹੈ। ਕੋਠੀ 'ਚੋਂ ਫੋਟੋ ਤਾਂ ਮਿਲ ਜਾਂਦੀ ਹੈ, ਪਰ ਨਾਲ ਹੀ ਪੁਲਿਸ ਦੀ ਨਜ਼ਰ ਛੱਤ ਤੇ ਲੱਗੇ ਸੀਸੀਟੀਵੀ ਕੈਮਰਾ ਤੇ ਪੈ ਜਾਂਦੀ ਹੈ। ਪੁਲਿਸ ਕੈਮਰਾ ਦੀ ਫੁਟੇਜ ਆਪਣੇ ਕਬਜ਼ੇ 'ਚ ਲੈ ਲੈਂਦੀ ਹੈ। ਜਦੋਂ ਫੁਟੇਜ ਚੈੱਕ ਕੀਤੀ ਜਾਂਦੀ ਹੈ ਤਾਂ ਉਦੋਂ ਇੱਕ ਮੁੰਡਾ ਤੇ ਕੁੜੀ ਸੁਰਜੀਤ ਸਿੰਘ ਦੇ ਰੂਮ ਦੀ ਤਲਾਸ਼ੀ ਲੈਂਦੇ ਨਜ਼ਰ ਆਉਂਦੇ ਹੁੰਦੇ ਆ ਉਸ ਫੁਟੇਜ ਦੇ ਵਿੱਚ। ਪੁਲਿਸ ਜਦੋਂ ਫੁਟੇਜ ਕੋਠੀ 'ਚ ਰਹਿਣ ਵਾਲੇ ਕਿਰਾਏਦਾਰਾਂ ਨੂੰ ਦਿਖਾਉਂਦੀ ਆ ਤਾਂ ਉਹ ਫੁਟੇਜ 'ਚ ਮੌਜੂਦ ਮੁੰਡਾ ਕੁੜੀ ਨੂੰ ਦੇਖ ਕੇ ਪਛਾਣ ਨਹੀਂ ਪਾਉਂਦੇ। ਹੁਣ ਪੁਲਿਸ ਆਪਣੇ ਲੈਵਲ ਤੇ ਇਨਵੈਸਟੀਗੇਸ਼ਨ ਔਨ ਕਰ ਦਿੰਦੀ ਹੈ ਤੇ ਸੁਰਜੀਤ ਸਿੰਘ ਦੇ ਜਾਣਨ ਵਾਲੇ ਆਪਣੇ ਤੌਰ ਤੇ ਉਹਨਾਂ ਨੂੰ ਲੱਭ ਰਹੇ ਹੁੰਦੇ ਨੇ। ਇੰਨੇ ਨੂੰ ਬਾਰਾਂ ਮਈ ਦਾ ਉਹ ਦਿਨ ਆ ਜਾਂਦਾ ਹੈ ਜਦੋਂ ਸੁਰਜੀਤ ਸਿੰਘ ਦੀ ਲਾਸ਼ ਪਈ ਮਿਲਦੀ ਹੈ, ਉਹ ਵੀ ਬੇਹੱਦ ਖਰਾਬ ਹਾਲਤ 'ਚ। ਇਹ ਇੱਕ ਐਨ ਆਰ ਆਈ ਦੇ ਕਤਲ ਦਾ ਮਾਮਲਾ ਹੁੰਦਾ ਹੈ। Mohali ਦੇ ਉਸ ਵਕਤ ਦੇ ਐਸਐਸਪੀ ਕੁਲਦੀਪ ਸਿੰਘ ਚਾਹਲ ਇਸ ਕੇਸ ਨੂੰ ਬੇਹੱਦ ਸੰਜੀਦਗੀ ਨਾਲ ਵੇਖਦੇ ਆ। ਉਹਨਾਂ ਦੀਆਂ ਇਨਸਟਰਕਸ਼ਨਸ ਤੇ ਟੀਮ ਕੰਮ ਕਰ ਰਹੀ ਹੁੰਦੀ ਹੈ। ਫਿਰ ਥਾਣਾ ਇੰਚਾਰਜ ਰਾਜਨ ਪਰਮਿੰਦਰ ਸਿੰਘ ਮੱਲੀ ਤੇ ਏਐਸਆਈ ਨਾਇਬ ਸਿੰਘ ਤੇਜ਼ੀ ਦਿਖਾਉਂਦੇ ਨੇ। ਹੁਣ ਸੁਰਜੀਤ ਸਿੰਘ ਦੀਆਂ ਕਾਲ ਡਿਟੇਲਸ ਖੰਗਾਲੀਆਂ ਜਾਂਦੀਆਂ ਨੇ ਤੇ ਫੋਕਸਡ ਹੋ ਜਾਂਦੇ ਨੇ ਉਹ ਉਸ ਮੁੰਡੇ ਤੇ ਕੁੜੀ ਤੇ ਜੋ ਸੀਸੀਟੀਵੀ ਫੁਟੇਜ 'ਚ ਸੁਰਜੀਤ ਸਿੰਘ ਦੇ ਕਮਰੇ ਦੀ ਤਲਾਸ਼ੀ ਲੈਂਦੇ ਹੋਏ ਨਜ਼ਰ ਆ ਰਹੇ ਹੁੰਦੇ ਆ। ਸੀਸੀਟੀਵੀ ਫੁਟੇਜ ਜਦੋਂ ਕਿਰਾਏਦਾਰਾਂ ਨੂੰ ਦਿਖਾਈ ਗਈ ਹੁੰਦੀ ਆ ਤਾਂ ਉਹ ਸਮਝ ਨਹੀਂ ਪਾਉਂਦੇ ਕਿ ਕੌਣ ਨੇ ਇਹ, ਕੀ ਹੋ ਰਿਹਾ ਹੈ। ਪਰ ਜਦੋਂ ਫੋਟੋ ਦਿਖਾਈ ਜਾਂਦੀ ਹੈ ਤਾਂ ਫਿਰ ਪਤਾ ਲੱਗਦਾ ਹੈ ਕਿ ਦੋ ਸਾਲਾਂ ਤੱਕ ਇਹ ਕੁੜੀ ਇਸੇ ਘਰ 'ਚ ਕਿਰਾਏ ਤੇ ਰਹਿੰਦੀ ਹੁੰਦੀ ਆ ਤੇ ਕਿਰਾਇਆ ਦੇਣ ਨੂੰ ਲੈ ਕੇ ਇਸ ਦਾ ਸੁਰਜੀਤ ਸਿੰਘ ਨਾਲ ਝਗੜਾ ਵੀ ਹੋਇਆ ਹੁੰਦਾ, ਕਿਉਂਕਿ ਕਿਰਾਇਆ ਨਹੀਂ ਦਿੰਦੀ ਹੁੰਦੀ। ਸੋ ਸੁਰਜੀਤ ਸਿੰਘ ਨੇ ਇਸ ਤੋਂ ਘਰ ਖਾਲੀ ਕਰਾ ਲਿਆ ਹੁੰਦਾ। ਪੁਲਿਸ ਨੂੰ ਇੱਥੋਂ ਤੱਕ ਇਨਫੋਰਮੇਸ਼ਨ ਮਿਲ ਜਾਂਦੀ ਹੈ ਕਿ ਇਹ ਕੁੜੀ Mohali 'ਚ ਹੀ ਸੈਕਟਰ ਉਨਾਸੀ 'ਚ ਰੈਂਟ ਤੇ ਰਹਿ ਰਹੀ ਹੈ। ਪੁਲਿਸ ਤੁਰੰਤ ਉੱਥੇ ਪਹੁੰਚਦੀ ਹੈ, ਪਰ ਪਤਾ ਲੱਗਦਾ ਹੈ ਕਿ ਉੱਥੋਂ ਉਹ ਜਾ ਚੁੱਕੀ ਹੈ। ਹੁਣ ਪੁਲਿਸ ਆਪਣੀ ਤਲਾਸ਼ ਤੇਜ਼ ਕਰਦੀ ਹੈ, ਮੁਖਬਰਾਂ ਦਾ ਨੈਟਵਰਕ we on ਕਰ ਦਿੰਦੀ ਹੈ। ਅਗਲੇ ਹੀ ਦਿਨ ਇੱਕ ਗੁਪਤ ਇਨਫੋਰਮੇਸ਼ਨ ਤੇ ਇਸ ਕੁੜੀ ਨੂੰ ਖਰੜ ਦੇ ਲਾਗੇ ਲਾਂਡਰਾ ਚੌਕ ਤੋਂ ਇੱਕ ਮੁੰਡੇ ਦੇ ਨਾਲ ਹਿਰਾਸਤ 'ਚ ਲੈ ਲਿਆ ਜਾਂਦਾ ਹੈ। ਪੁੱਛਤਾਛ 'ਚ ਕੁੜੀ ਆਪਣਾ ਨਾਮ ਦੱਸਦੀ ਹੈ Gurpreet Kaur. ਉਸ ਦੇ ਨਾਲ ਜਿਹੜਾ ਮੁੰਡਾ ਹੁੰਦਾ ਹੈ ਉਹ ਆਪਣਾ ਨਾਮ ਪਰਮਿੰਦਰ ਉਰਫ ਡੌਨ ਦੱਸਦਾ ਹੈ। ਇਹ ਮੁੰਡਾ ਵੀ Fatehgarh sahib ਦੇ ਇੱਕ ਪਿੰਡ ਤੋਂ ਹੀ ਹੁੰਦਾ ਹੈ। ਦੋਵਾਂ ਦੀ ਉਮਰ ਤੀਹ ਬੱਤੀ ਸਾਲ ਦੇ ਕਰੀਬ ਹੁੰਦੀ ਆ ਤੇ ਇਹ ਕਹਿੰਦੇ ਆ ਕਿ ਆਪਾਂ ਦਿਓਰ ਭਰਜਾਈ ਆ। ਜਦੋਂ ਇਹਨਾਂ ਤੋਂ ਸੁਰਜੀਤ ਸਿੰਘ ਬਾਰੇ ਪੁੱਛਿਆ ਜਾਂਦਾ ਹੈ ਤਾਂ ਇਹ ਕਬੂਲ ਲੈਂਦੇ ਨੇ ਕਿ ਹਾਂ, ਇਹਨਾਂ ਨੇ ਹੀ ਮਾਰਿਆ ਉਹਨਾਂ ਨੂੰ। ਜਦੋਂ ਮੋਟਿਵ ਪੁੱਛਿਆ ਜਾਂਦਾ ਹੈ ਤਾਂ ਜੋ ਕਹਾਣੀ ਇਹ ਦੱਸਦੇ ਨੇ ਉਹ ਹੈਰਾਨ ਕਰ ਜਾਂਦੀ ਹੈ।
Gurpreet Kaur ਦੱਸਦੀ ਹੈ ਕਿ ਉਸਨੇ ਕਿਰਾਏ ਦੇ ਸੁਰਜੀਤ ਸਿੰਘ ਦੇ ਪੱਚੀ ਹਜ਼ਾਰ ਰੁਪਏ ਦੇਣੇ ਸਨ, ਜੋ ਉਹ ਨਹੀਂ ਦੇ ਪਾ ਰਹੀ ਸੀ। ਉਸ ਤੇ ਕਰਜ਼ਾ ਸੀ ਇਹ, ਜੋ ਉਹ ਨਹੀਂ ਉਤਾਰ ਪਾ ਰਹੀ ਸੀ। ਇਸ ਦੇ ਬਦਲੇ ਸੁਰਜੀਤ ਸਿੰਘ ਨੇ ਉਸ ਤੇ ਪ੍ਰੈਸ਼ਰ ਬਣਾਉਣਾ ਸ਼ੁਰੂ ਕਰਤਾ ਕਿ ਜੇ ਪੈਸੇ ਨਹੀਂ ਦਿੱਤੇ ਜਾਂਦੇ ਤਾਂ ਮੇਰੇ ਨਾਲ ਜਿਸਮਾਨੀ ਸੰਬੰਧ ਬਣਾ। ਤੇ ਇਹੀ ਨਹੀਂ, ਇਲਜ਼ਾਮਾਂ ਮੁਤਾਬਕ ਸੁਰਜੀਤ ਸਿੰਘ ਨੇ ਇੱਕ ਕੰਡੀਸ਼ਨ ਹੋਰ ਵੀ ਰੱਖੀ ਕਿ ਉਹ ਇਸ ਦੌਰਾਨ ਉਹਨਾਂ ਦੀ ਵੀਡੀਓ ਵੀ ਬਣਾਏਗਾ। Gurpreet Kaur ਅਕੋਰਡਿੰਗ ਉਹ ਮਜਬੂਰ ਹੁੰਦੀ ਹੈ ਤੇ ਮਜਬੂਰੀ 'ਚ ਆ ਸ਼ਰਤ ਮੰਨ ਲੈਂਦੀ ਹੈ, ਸ਼ਰਤਾਂ ਮੰਨ ਲੈਂਦੀ ਹੈ। ਜਦੋਂ ਆ ਗੱਲ ਪਰਮਿੰਦਰ ਨੂੰ ਦੱਸੀ ਗਈ ਤਾਂ ਪਰਮਿੰਦਰ ਕਹਿੰਦਾ ਹੈ ਕਿ ਤੇਰੀ ਇੱਜ਼ਤ ਦੀ ਗੱਲ ਹੈ, ਮੈਂ ਤੇਰੇ ਨਾਲ ਆ। ਸੋ Gurpreet Kaur Surjit Singh ਨੂੰ ਬਹਾਨੇ ਨਾਲ ਆਪਣੇ ਘਰ ਬੁਲਾਉਂਦੀ ਹੈ ਤੇ ਉੱਥੇ ਆਉਣ ਤੇ ਇਹ ਦੋਵੇਂ ਉਸ ਦੀ ਹੱਤਿਆ ਕਰ ਦਿੰਦੇ ਨੇ। ਹਾਲਾਂਕਿ ਪੁਲਿਸ ਇਸ ਕਹਾਣੀ ਤੇ ਪੂਰਾ ਵਿਸ਼ਵਾਸ ਨਹੀਂ ਕਰਦੀ, ਉਹਨਾਂ ਨੂੰ ਨਹੀਂ ਹੁੰਦਾ ਵਿਸ਼ਵਾਸ। ਚੌਦਾਂ ਮਈ ਨੂੰ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ। ਅਦਾਲਤ ਇਹਨਾਂ ਨੂੰ ਤਿੰਨ ਦਿਨ ਦੀ ਪੁਲਿਸ ਰਿਮਾਂਡ ਤੇ ਭੇਜ ਦਿੰਦੀ ਹੈ। ਹੁਣ ਇਸ ਵਾਰ ਪੁੱਛਤਾਛ ਸਖਤੀ ਨਾਲ ਹੁੰਦੀ ਹੈ ਤੇ ਇਸ ਦਾ ਫਾਇਦਾ ਵੀ ਹੁੰਦਾ ਹੈ। ਇਸ ਵਾਰ ਗੱਲਾਂ ਹੋਰ ਬਾਹਰ ਆਉਂਦੀਆਂ ਨੇ, ਸੱਚ ਬਾਹਰ ਆਉਂਦਾ ਹੈ। Gurpreet Kaur ਮੂਲ ਤੌਰ ਤੇ ਪਟਿਆਲਾ ਦੇ ਪ੍ਰੀਤਨਗਰ ਦੀ ਰਹਿਣ ਵਾਲੀ ਹੁੰਦੀ ਹੈ। ਉਸ ਦੇ ਟੱਬਰ 'ਚ ਪਤੀ ਹਰਨਾਮ ਸਿੰਘ ਤੇ ਇੱਕ ਪੁੱਤ ਹੁੰਦਾ ਹੈ। ਹਰਨਾਮ ਸਿੰਘ ਇੱਥੇ ਬਦਲਿਆ ਹੋਇਆ ਨਾਮ ਹੈ। ਹਰਨਾਮ ਸਿੰਘ ਇੱਕ ਪ੍ਰਾਈਵੇਟ ਕੰਪਨੀ 'ਚ ਨੌਕਰੀ ਕਰਦਾ ਹੁੰਦਾ ਹੈ। ਸਿੰਪਲ ਜਿਹਾ ਬੰਦਾ ਹੁੰਦਾ ਹੈ, ਜਦਕਿ Gurpreet Kaur ਇੱਕ ਐਂਬੀਸ਼ੀਅਸ ਔਰਤ ਹੁੰਦੀ ਹੈ। ਉਹਨੂੰ ਨਾਰਮਲ ਲਾਈਫ ਨਹੀਂ ਚਾਹੀਦੀ ਹੁੰਦੀ, ਉਹ ਲਗਜ਼ਰੀ ਭਾਲਦੀ ਹੁੰਦੀ ਹੈ। ਹਾਲਾਂਕਿ ਵੱਡੇ ਸੁਪਨੇ ਰੱਖਣਾ ਕੋਈ ਬੁਰੀ ਗੱਲ ਨਹੀਂ, ਪਰ ਇੱਥੇ ਇਹ ਬੁਰਾ ਕਰ ਜਾਂਦੀ ਹੈ। ਦਰਅਸਲ ਉਹ ਇੱਕ ਬਿਊਟੀ ਪਾਰਲਰ ਖੋਲ੍ਹਣਾ ਚਾਹੁੰਦੀ ਹੁੰਦੀ ਹੈ। ਉਸਨੇ ਉਸ ਲਈ ਸਪੈਸ਼ਲ ਕੋਰਸ ਵੀ ਕੀਤਾ ਹੁੰਦਾ ਹੈ, ਪਰ ਇਸ ਦਾ ਪਤੀ ਹਰਨਾਮ ਸਿੰਘ ਇਸ ਦੇ ਖਿਲਾਫ ਹੁੰਦਾ ਹੈ, ਉਹਨੂੰ ਨਹੀਂ ਪਸੰਦ ਹੁੰਦਾ ਇਹ ਸਭ। ਇਹੀ ਕਾਰਨ ਸੀ ਕਿ ਇਸੇ ਲਈ ਦੋਵਾਂ 'ਚ ਝਗੜੇ ਹੁੰਦੇ ਰਹਿੰਦੇ ਤੇ ਇਹੀ ਗੱਲ ਇਹਨਾਂ ਦੇ ਡਿਵੋਰਸ ਦਾ ਕਾਰਨ ਵੀ ਬਣਦੀ ਹੈ। ਤਲਾਕ ਤੋਂ ਬਾਅਦ ਇਹ Mohali ਆ ਜਾਂਦੀ ਹੈ, ਬੇਟੇ ਨੂੰ ਵੀ ਨਾਲ ਲੈ ਆਉਂਦੀ ਹੈ, ਆਪਣੀ ਭੈਣ ਨੂੰ ਵੀ ਆਪਣੇ ਕੋਲ ਬੁਲਾ ਲੈਂਦੀ ਹੈ। ਭੈਣ ਨੌਕਰੀ ਤੇ ਲੱਗ ਜਾਂਦੀ ਹੈ, ਬੇਟਾ ਸਕੂਲ ਲੱਗ ਜਾਂਦਾ ਹੈ। Gurpreet Kaur N R I Surjit Singh ਦਾ ਘਰ Rent ਤੇ ਲੈਂਦੀ ਹੈ। ਉੱਥੇ ਰਹਿੰਦਿਆਂ ਹੀ ਉਹ ਇੱਕ ਬਿਊਟੀ ਪਾਰਲਰ ਵੀ ਸ਼ੁਰੂ ਕਰ ਲੈਂਦੀ ਹੈ। ਸੁਰਜੀਤ ਸਿੰਘ ਅਕਸਰ Punjab ਆਉਂਦੇ ਰਹਿੰਦੇ ਹੁੰਦੇ ਨੇ ਕੈਨੇਡਾ ਤੋਂ। ਇੱਕ ਦਿਨ ਉਹ ਆਏ ਹੁੰਦੇ ਨੇ, Gurpreet Kaur ਘਰੇ ਇਕੱਲੀ ਹੁੰਦੀ ਹੈ। ਜਦੋਂ ਕਿਰਾਇਆ ਮੰਗਦੇ ਨੇ ਤਾਂ Gurpreet Kaur ਪਹਿਲ ਕਰਕੇ ਬਹਿਕਾ ਕੇ ਉਹਨਾਂ ਨਾਲ ਸਰੀਰਕ ਸੰਬੰਧ ਬਣਾ ਲੈਂਦੀ ਹੈ ਤੇ ਉਸ ਦੇ ਬਾਅਦ ਕਿਰਾਇਆ ਦੇਣਾ ਬੰਦ ਕਰ ਦਿੰਦੀ ਹੈ। ਸੁਰਜੀਤ ਸਿੰਘ ਕੈਨੇਡਾ ਵਾਪਸ ਚਲੇ ਜਾਂਦੇ ਨੇ। ਇਸੇ ਵਿੱਚ ਇਸ ਦੀ ਮੁਲਾਕਾਤ ਕਹਿੰਦੇ ਆ ਵੀ ਇੱਕ ਹਰਜੀਤ ਸਿੰਘ ਨਾਮ ਦੇ ਬੰਦੇ ਨਾਲ ਹੁੰਦੀ ਹੈ, ਉਸ ਨਾਲ ਵੀ ਇਹ ਫਿਜ਼ੀਕਲ ਹੁੰਦੀ ਹੈ। ਇਹ ਦੋਵੇਂ Chandigarh ਦੇ ਇੱਕ ਗੁਰਦੁਆਰਾ ਸਾਹਿਬ 'ਚ ਜਾ ਕੇ ਵਿਆਹ ਕਰਾ ਲੈਂਦੇ ਨੇ, ਪਰ ਫਿਰ ਹਰਜੀਤ ਸਿੰਘ ਨੂੰ ਉਸਦੇ ਘਰ ਦੇ ਸੇਮ ਡੇ ਆ ਕੇ ਲੈ ਜਾਂਦੇ ਨੇ। ਉਹ ਨਸ਼ਾ ਕਰਦਾ ਹੁੰਦਾ, ਸੋ ਉਹਨੂੰ ਖਰੜ ਦੇ ਹੀ ਇੱਕ ਰਿਹਾਬ 'ਚ ਦਾਖਲ ਕਰਾ ਦਿੰਦੇ ਨੇ। ਉਸੇ ਦਾ ਕਜ਼ਨ ਹੁੰਦਾ ਹੈ ਪਰਮਿੰਦਰ ਸਿੰਘ ਉਰਫ ਡੌਨ। ਹੁਣ ਪਰਮਿੰਦਰ ਤੇ Gurpreet Kaur ਇਹ ਦੋਵੇਂ ਕਾਫੀ ਨਜ਼ਦੀਕ ਆ ਜਾਂਦੇ ਨੇ। ਵਕਤ ਇਦਾਂ ਹੀ ਚੱਲ ਰਿਹਾ ਹੁੰਦਾ ਹੈ। ਇੰਨੇ ਨੂੰ ਸੁਰਜੀਤ ਸਿੰਘ ਕੈਨੇਡਾ ਤੋਂ Punjab ਦੁਬਾਰਾ ਵਾਪਸ ਆ ਜਾਂਦੇ ਨੇ, ਪਰ ਇਸ ਵੇਲੇ ਤੱਕ Gurpreet Kaur ਹੁਣ ਕਿਤੇ ਹੋਰ Rent ਤੇ ਰਹਿੰਦੀ ਹੁੰਦੀ ਹੈ, ਸੈਕਟਰ ਉਨਾਸੀ 'ਚ, ਉਨਾਸੀ 'ਚ। ਪਰਮਿੰਦਰ ਉਰਫ ਡੌਨ ਕੋਈ ਕੰਮ-ਕੁਮ ਤਾਂ ਨਹੀਂ ਕਰਦਾ ਹੁੰਦਾ, ਪਰ Gurpreet Kaur ਨੂੰ ਵਧੀਆ ਜ਼ਿੰਦਗੀ ਚਾਹੀਦੀ ਹੁੰਦੀ ਹੈ ਜਿਸ 'ਚ ਹਰ ਐਸ਼ੋ ਆਰਾਮ ਹੋਏ। ਹੁਣ ਇਹਨਾਂ ਦੇ ਦਿਮਾਗ 'ਚ ਇੱਕ ਆਈਡੀਆ ਆਉਂਦਾ ਹੈ, ਇਹ ਸੁਰਜੀਤ ਸਿੰਘ ਨੂੰ ਫਸਾਉਣ ਦਾ ਪਲਾਨ ਬਣਾਉਂਦੇ ਨੇ ਤੇ ਵੈਸੇ ਵੀ Gurpreet Kaur ਤੇ ਸੁਰਜੀਤ ਸਿੰਘ 'ਚ ਤਾਂ ਸੰਬੰਧ ਬਣ ਹੀ ਚੁੱਕੇ ਹੁੰਦੇ ਨੇ, ਸੋ ਉਹਨਾਂ ਨੂੰ ਫਸਾਉਣਾ ਮੁਸ਼ਕਲ ਵੀ ਨਹੀਂ ਹੁੰਦਾ। ਸੋ ਫੋਨ ਕਰਕੇ ਸੁਰਜੀਤ ਸਿੰਘ ਨੂੰ ਘਰ ਬੁਲਾ ਲੈਂਦੀ ਆ। ਉਸ ਵਕਤ ਉਸ ਦਾ ਬੇਟਾ ਤੇ ਭੈਣ ਘਰੇ ਨਹੀਂ ਹੁੰਦੇ, ਕਹਿੰਦੇ ਲੁਧਿਆਣਾ ਗਏ ਹੁੰਦੇ ਨੇ ਜਾਂ ਕਿਤੇ ਹੋਰ ਗਏ ਹੁੰਦੇ ਨੇ। ਪਰਮਿੰਦਰ ਅੰਦਰ ਕਮਰੇ 'ਚ ਲੁਕਿਆ ਬੈਠਾ ਹੁੰਦਾ ਹੈ। ਲੇਟ ਨਾਈਟ ਤੱਕ Gurpreet Kaur ਤੇ ਸੁਰਜੀਤ ਸਿੰਘ ਖਾਂਦੇ ਪੀਂਦੇ ਰਹਿੰਦੇ ਨੇ, ਮਜ਼ੇ ਕਰਦੇ ਨੇ, ਮੌਜ ਕਰਦੇ ਨੇ। ਫਿਰ Gurpreet Kaur ਸੁਰਜੀਤ ਨੂੰ ਬਹਿਕਾ ਕੇ ਉਸਦੇ ਕੱਪੜੇ ਲਹਾ ਦਿੰਦੀ ਹੈ ਤੇ ਫਿਰ ਦੋਵਾਂ 'ਚ ਸੰਬੰਧ ਬਣਦੇ ਨੇ। ਤੇ ਇਹ ਸਭ ਕਰਦਿਆਂ ਪਰਮਿੰਦਰ ਵੀਡੀਓ ਬਣਾ ਲੈਂਦਾ ਹੈ। ਜਦੋਂ ਸੁਰਜੀਤ ਸਿੰਘ ਉਹਨੂੰ ਵੀਡੀਓ ਬਣਾਉਂਦਿਆਂ ਦੇਖਦਾ ਹੈ, ਉਹ ਨਾਰਾਜ਼ ਹੋ ਜਾਂਦਾ ਹੈ, ਗੁੱਸੇ 'ਚ ਆ ਜਾਂਦਾ ਹੈ। ਉਦੋਂ ਹੀ Gurpreet Kaur ਤੇ ਪਰਮਿੰਦਰ ਸਿੰਘ ਉਹਨੂੰ ਕੱਸ ਕੇ ਫੜਦੇ ਨੇ ਤੇ ਉਸਦੇ ਚਿਹਰੇ ਤੇ ਧੌਣ ਤੇ ਕੱਪੜਾ ਕੱਸ ਦਿੰਦੇ ਨੇ, ਜਿਸ ਨਾਲ ਉਸਦੀ ਮੌਤ ਹੋ ਜਾਂਦੀ ਹੈ। ਵੈਸੇ ਇਹਨਾਂ ਨੇ ਇੰਨਾ ਹੀ ਸੋਚਿਆ ਹੁੰਦਾ ਹੈ ਕਿ ਵੀਡੀਓ ਬਣਾ ਕੇ ਇਸ ਨੂੰ ਬਲੈਕਮੇਲ ਕਰਾਂਗੇ ਤੇ ਲੱਖਾਂ ਠੱਗ ਲਵਾਂਗੇ, ਪਰ ਇਹਨਾਂ ਤੋਂ ਉਸ ਦਾ ਕਤਲ ਹੋ ਜਾਂਦਾ ਹੈ, ਜਿਸ ਨਾਲ ਇਹ ਡਰ ਵੀ ਖਾਸੇ ਜਾਂਦੇ ਨੇ। ਹੁਣ ਇਹ ਮ੍ਰਿਤਕ ਦੇਹ ਨੂੰ ਬਿਸਤਰੇ 'ਚ ਲਪੇਟ ਦਿੰਦੇ ਨੇ। ਇਹ ਉਸ ਦੀ ਤਲਾਸ਼ੀ ਲੈਂਦੇ ਆ ਤਾਂ ਜੇਬ 'ਚੋਂ ਕੁਝ ਪੈਸੇ ਤੇ Mohali ਵਾਲੀ ਕੋਠੀ ਦੀ ਚਾਬੀ ਮਿਲਦੀ ਹੈ। ਉਹ ਜਾਂਦੇ ਨੇ ਫਿਰ ਕੋਠੀ ਤੇ ਲੱਭਦੇ ਨੇ ਕਿ ਕੁਝ ਪੈਸਾ ਜਾਂ ਗਹਿਣੇ ਮਿਲ ਹੀ ਜਾਣ, ਪਰ ਉਹਨਾਂ ਹੱਥ ਕੁਝ ਖਾਸ ਨਹੀਂ ਲੱਗਦਾ, ਜਦ ਕਿ ਉਲਟਾ ਉਹ ਸੀਸੀਟੀਵੀ ਵਿੱਚ ਆ ਜਾਂਦੇ ਨੇ। ਹੁਣ ਉਹ ਬਾਡੀ ਉਹਨਾਂ ਦੇ ਘਰ 'ਚ ਦੋ ਦਿਨ ਪਈ ਰਹਿੰਦੀ ਹੈ, ਪਰ ਜਦੋਂ ਬਹੁਤ ਸਮੈਲ ਆਉਣ ਲੱਗਦੀ ਹੈ ਤਾਂ ਫਿਰ ਇਹ ਜਾ ਕੇ ਜੂਟ ਦੇ ਬੋਰੇ 'ਚ ਲਾਸ਼ ਭਰ ਕੇ ਉਹਨੂੰ ਗੰਦੇ ਨਾਲੇ ਦੇ ਕੋਲ ਸੁਰਜੀਤ ਸਿੰਘ ਦੀ ਕਾਰ ਥਾਣੀ ਸੁੱਟ ਆਉਂਦੇ ਨੇ। ਇਸ ਤੋਂ ਬਾਅਦ ਇਹ ਕਾਰ ਨੂੰ Chandigarh ਦੇ ਸੈਕਟਰ ਤਰਤਾਲੀ ਦੇ ਬੱਸ ਅੱਡੇ ਦੀ ਪਾਰਕਿੰਗ 'ਚ ਪਾਰਕ ਕਰ ਦਿੰਦੇ ਨੇ। ਦੋਨੋਂ ਇਹ ਵੀ ਕਬੂਲਦੇ ਨੇ ਕਿ ਗਲਾ ਘੋਟਣ ਤੋਂ ਪਹਿਲਾਂ ਇਹ ਸੁਰਜੀਤ ਦੇ ਸਿਰ ਤੇ ਬੇਸਬਾਲ ਬੈਟ ਨਾਲ ਵੀ ਵਾਰ ਕਰਦੇ ਨੇ, ਜਿਸ ਨਾਲ ਖੂਨ ਨਾਲ ਫਰਸ਼ ਭਰ ਜਾਂਦਾ ਹੈ ਤੇ ਜਿਸ ਨੂੰ Gurpreet Kaur ਨੇ ਖੁਦ ਹੀ ਸਾਫ਼ ਕੀਤਾ ਸੀ। ਪੁਲਿਸ ਕੋਲ ਹੁਣ ਹਰ ਐਵੀਡੈਂਸ ਹੁੰਦਾ ਹੈ, ਇਹ ਕੇਸ ਸੋਲਵਡ ਹੁੰਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ।
ਮੈਂ ਅਕਸਰ ਕਹਿੰਦੀ ਆ ਕਿ ਵੱਡੇ ਸੁਪਨੇ ਹੋਣਾ ਕੋਈ ਪ੍ਰੋਬਲਮ ਥੋੜੀ ਆ, ਸਗੋਂ ਚੰਗੀ ਗੱਲ ਆ। ਕੁਝ ਲੋਕ ਮਾੜਾ ਬੋਲਦੇ ਨੇ, ਕਹਿੰਦੇ ਨੇ ਕਿ ਔਕਾਤ 'ਚ ਰਹਿ ਕੇ ਸੁਪਨੇ ਦੇਖਣੇ ਚਾਹੀਦੇ ਨੇ। ਮੈਂ ਆ ਵੀ ਨਹੀਂ ਮੰਨਦੀ, ਵੱਡੇ ਸੁਪਨੇ ਦੇਖਾਂਗੇ ਤਾਂ ਹੀ ਪੂਰੇ ਕਰਾਂਗੇ, ਪਰ ਇੱਥੇ ਧਿਆਨ ਇਹ ਰੱਖਣਾ ਹੈ ਕਿ ਸਾਡੇ ਤਰੀਕੇ ਸਹੀ ਹੋਣ, ਕੁਝ ਪੂਰਾ ਕਰਨ ਦੇ ਚੱਕਰ 'ਚ ਕੋਈ ਪੂਰਾ ਨਾ ਹੋ ਜਾਏ। ਜ਼ਿੰਦਗੀ 'ਚ ਅਸੂਲ ਬੜੇ ਜ਼ਰੂਰੀ ਹੁੰਦੇ ਨੇ, ਮਿਹਨਤਾਂ ਦੇ ਮੁੱਲ ਪੈਂਦੇ ਹੀ ਨੇ। ਤੇ ਜੇ ਇਹੀ ਗੱਲ ਗੁਰਪ੍ਰੀਤ ਸਮਝ ਜਾਂਦੀ ਤਾਂ ਅੱਜ ਜੇਲ੍ਹ 'ਚ ਨਾ ਹੁੰਦੀ, ਪਿੱਛੇ ਬੱਚਾ ਛੱਡ ਕੇ ਇਕੱਲਾ, ਤੇ ਸੁਰਜੀਤ ਸਿੰਘ ਇੱਕ ਵਧੀਆ ਲਾਈਫ ਜੀ ਰਹੇ ਸਨ। ਮੰਨਿਆ ਕਿ ਗੁਰਪ੍ਰੀਤ ਨੇ ਬਹਿਕਾਇਆ, ਪਰ ਬਹਿਕ ਤਾਂ ਉਹ ਵੀ ਗਏ। ਇੱਕ ਸਟਰੋਂਗ ਕਰੈਕਟਰ ਕਈ ਆਫਤਾਂ ਤੋਂ ਬਚਾ ਸਕਦਾ ਹੈ, ਪਰ ਇੱਥੇ ਇਦਾਂ ਨਹੀਂ ਹੋਇਆ। ਅੱਜ ਫਿਰ ਸਿੱਖਿਆ ਕਿ ਆਪਾਂ ਕੀ ਨਹੀਂ ਕਰਨਾ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।